ਹਾਂਜੀ, ਕੀ ਹਾਲ ਚਾਲ ਆ ਦੋਸਤੋ? ਹੋਰ ਸਾਰੇ ਠੀਕ ਹੋ? ਆਪਾਂ ਜੀ ਲੱਗੇ ਹਾਂ ਜੀ ਅੱਜ ਪਨੀਰੀ ਪੱਟ ਕੇ ਜੀ। ਝੋਨਾ ਲੱਗਿਆ ਹੋਇਆ ਸੀ ਵਿੱਚ ਜੀ, ਕੋਈ ਕੋਈ ਪੇਡੇ ਵਿੱਚ ਗਰਮੀ ਕਾਰਨ, ਗਰਮੀ ਜਿਸ ਦਿਨ ਲਾਇਆ ਸੀ ਗਰਮੀ ਬਹੁਤ ਸੀ, ਕੋਈ ਕੋਈ ਪੇਡਾ ਵਿੱਚ ਜੀ ਖਰਾਬ ਹੋ ਗਈ ਜੀ, ਮੱਚ ਗਈ ਜੀ। ਉਹ ਵਿੱਚ ਦੁਬਾਰਾ ਲੱਗਿਆ ਜੀ ਲਾਉਣ ਆਪਾਂ। ਗਰਮੀ ਬਹੁਤ ਜ਼ਿਆਦਾ ਜੀ, ਆਪਾਂ ਲਾ ਰਹੇ ਹਾਂ ਜੀ ਦੁਬਾਰਾ ਵਿੱਚ ਝੋਨਾ ਜੀ। ਦੇਖੋ ਜੀ। ਠੀਕ ਹੈ ਜੀ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ।